ਬਾਕੀ ਇਹ ਆ ਕਿ ਆਪਾਂ ਇੱਕ ਗੱਲ ਹੋਰ ਦੱਸਣੀ ਆ ਕਿ ਇੱਕ ਖੁਸ਼ਖਬਰੀ ਆ, ਤਾਂ ਦੱਸਣਾ ਕਿ ਤੁਸੀਂ ਸਾਨੂੰ ਇੱਥੇ ਤੱਕ ਕਿਵੇਂ ਲਿਆਂਦਾ ਵਾ, ਕਿ ਇੱਕ kawal ਭਾਜੀ ਹੋਣਾ ਨੇ ਸਾਡੀ ਸਪੋਰਟ ਕਿੰਨੀ ਕੀਤੀ ਆ।
ਚੈਨਲ ਦੀ ਸ਼ੁਰੂਆਤ ਕੀਤੀ ਨਾ, ਤੇ ਉਦੋਂ ਬਬਲੂ ਨੇ ਪਹਿਲਾ ਵਲੌਗ ਬਣਾਇਆ ਸੀਗਾ।
ਸ਼ੁਰੂਆਤ ਕੀਤੀ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ। ਅੱਜ ਮੈਂ ਫ੍ਰੀ ਸੀਗਾ ਤੇ ਅੱਜ ਮੈਂ ਘਰੇ ਸੀਗਾ ਤੇ ਮੈਂ ਨਾ ਅੱਜ ਜਦੋਂ ਬਿਸਤਰੇ ਵਿੱਚੋਂ ਉੱਠਿਆ ਨਾ, ਤੇ ਵੈਸੇ ਤੇ ਅਸੀਂ ਰੋਜ਼ ਜਿਹੜਾ ਵਾ ਥੋੜ੍ਹਾ ਜਿਹਾ ਛੇਤੀ ਉੱਠਦੇ ਆ, ਮਤਲਬ ਵੀਡੀਓ ਸ਼ੂਟ ਕਰਨੀ ਹੁੰਦੀ ਆ ਤੇ 5:30, 6 ਵਜੇ ਉੱਠ ਜੀਦਾ ਵਾ ਤੇ ਉੱਠ ਕੇ ਨਹਾ ਧੋ ਕੇ ਤਿਆਰ ਹੋ ਕੇ ਤੇ ਰੈਡੀ ਹੋ ਕੇ ਚੱਲ ਜੀਦਾ ਵਾ ਵੀਡੀਓ ਸ਼ੂਟ ਕਰਨ। ਤੇ ਅੱਜ ਨਾ ਮੈਂ ਲੇਟ ਉੱਠਿਆ ਕਿ ਚਲੋ ਲੇਟ ਉੱਠਦੇ ਆ, ਹਨਾ, ਵੀ ਚਲੋ ਡੇਲੀ ਉੱਠਦੇ ਆ, ਅੱਜ ਥੋੜ੍ਹਾ ਜਿਹਾ ਲੇਟ ਉੱਠ ਜਾਂਦੇ, ਫ੍ਰੀ ਆ ਘਰੇ। ਤੇ ਮੈਂ ਨਾ ਆਪਣਾ ਪਿਛਲਾ ਟਾਈਮ ਜਿਹਾ ਮੈਨੂੰ ਯਾਦ ਜਿਹਾ ਆਉਣ ਡਿਆ ਸੀ ਆਪਣਾ, ਜਦੋਂ ਨੂੰ ਮੈਂ ਪਹਿਲੀ ਵੀਡੀਓ ਜਿਹੜੀ ਆ ਪਾਈ ਸੀਗੀ ਆਪਣੇ ਚੈਨਲ ਦੇ ਉੱਤੇ। ਤੇ ਅੱਜ ਤੁਹਾਨੂੰ ਇਹ ਵਲੋਗ ਦੇ ਰਾਹੀਂ ਆਪਾਂ ਦੱਸਣਾ ਕਿ ਤੁਸੀਂ ਸਾਨੂੰ ਇੱਥੇ ਤੱਕ ਕਿਵੇਂ ਲਿਆਂਦਾ ਵਾ, ਕਿੰਨੀ ਸਪੋਰਟ ਕੀਤੀ ਸਾਡੇ ਵਾਸਤੇ ਤੇ ਪਰਮਾਤਮਾ ਦੇ ਸਦਕੇ ਆਪਾਂ ਇੱਥੇ ਤੱਕ ਆਏ ਆ ਤੇ ਇੱਕ kawal ਭਾਜੀ ਹੋਣਾ ਨੇ ਸਾਡੀ ਸਪੋਰਟ ਕਿੰਨੀ ਕੀਤੀ ਆ। ਤੇ ਬਾਕੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਹਨਾ ਕਿੰਨੀ ਕੁ ਕੀਤੀ ਆ ਤੇ ਹੁਣ ਤੱਕ ਕਰਨ ਡੇ ਆ ਉਹ। ਤੇ ਚਲੋ ਸਟਾਰਟਿੰਗ ਤੋਂ ਸਟਾਰਟ ਕਰਦੇ ਆ, ਹਨਾ। ਮੈਂ ਨਾ ਵੇਖਣ ਡਿਆ ਸੀ ਤੇ ਆਪਣਾ ਨਾ ਇੱਦਾਂ ਫੋਨ ਦੀਆਂ ਪੁਰਾਣੀਆਂ ਵੀਡੀਓ ਕੱਢੀਆਂ ਤੇ ਪੁਰਾਣੀਆਂ ਵੀਡੀਓ ਦੇ ਵਿੱਚ ਨਾ ਸਭ ਤੋਂ ਪਹਿਲੀ ਵੀਡੀਓ ਜਿਹੜੀ ਅਸੀਂ ਪਾਈ ਸੀਗੀ, ਮੈਂ ਆਪਣੀ ਮੰਮੀ ਜੀ ਦੇ ਨਾਲ ਇਸ ਤਰ੍ਹਾਂ ਹੀ ਫੋਨ ਫੜ ਕੇ ਜਿੱਦਾਂ ਹੁਣ ਮੈਂ ਬਣਾਉਣ ਡਿਆ ਵਾਂ, ਤੇ ਆਪਾਂ ਲਿਖਿਆ ਸੀ ਕਿ ਮੇਰੀ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੇ ਇੰਟਰੋ ਕਰਾਈ ਸੀ, ਹਨਾ ਮੰਮੀ ਜੀ? ਹਾਂ। ਤੇ ਉਦੋਂ ਸਾਨੂੰ ਮਤਲਬ ਕੁਝ ਨਹੀਂ ਪਤਾ ਸੀ ਕਿ ਉਦੋਂ ਤੋਂ ਲੈ ਕੇ ਤੇ ਮਤਲਬ ਉਦੋਂ ਤੋਂ ਲੈ ਕੇ ਸਾਨੂੰ ਕੁਝ ਨਹੀਂ ਪਤਾ ਵੀ ਆਪਾਂ ਇੱਥੇ ਤੱਕ ਪਹੁੰਚ ਜਾਣਾ ਵਾ ਜਿੱਦਾਂ ਹੁਣ ਵਾ, ਤੇ ਉਹ ਸਾਰਾ ਤੁਹਾਡੇ ਪਿਆਰ ਸਦਕਾ ਪਹੁੰਚੇ ਆ। ਪਰ ਉਦੋਂ ਵੇਖ ਲਓ ਮੰਮੀ ਜੀ, ਸਾਨੂੰ ਕੁਛ ਨਹੀਂ ਪਤਾ ਵੀ ਪਤਾ ਨਹੀਂ ਕਿੰਨੇ ਵਿਊ ਆਉਣੇ ਆ, ਹਨਾ, ਕਿੰਨਿਆਂ ਨੇ ਤੁਸੀਂ ਇੰਨੀਆਂ ਦੁਆਵਾਂ ਸਾਨੂੰ ਦੇਣੀਆਂ ਵਾ, ਉਹ ਤੇ ਇੰਨਾ ਸਾਡਾ ਜਿਹੜਾ ਵਲੋਗ ਚੱਲਣਾ ਵਾ। ਤੇ ਉਹ ਟਾਈਮ ਦੇ ਵਿੱਚ ਮੇਰਾ ਵਲੋਗ ਚੱਲਿਆ ਸੀ 30-35K, ਤੇ ਉਦੋਂ ਤੋਂ ਉਸ ਟਾਈਮ ਦੇ ਵਿੱਚ ਨਾ ਹੋ ਗਏ ਆ 2-2.5 ਸਾਲ ਇਹਨੂੰ, 2.5-3 ਸਾਲ ਹੋ ਗਏ ਗੱਲ ਨੂੰ। ਤੇ ਵਲੋਗ ਜਿਹੜਾ 30-35K ਉਦੋਂ ਚੱਲਿਆ ਨਾ, ਤੇ ਉਹ ਮੇਰੇ ਲਈ ਉਦੋਂ ਬੜੀ ਵੱਡੀ ਗੱਲ ਸੀ, ਹੁਣ ਵੀ ਬੜੀ ਵੱਡੀ ਗੱਲ ਆ। ਪਰ ਜਦੋਂ ਮੈਂ ਸਟਾਰਟਿੰਗ ਕੀਤਾ ਸੀ ਨਾ, ਸਟਾਰਟਿੰਗ ਪੁਆਇੰਟ ਤੋਂ ਤੁਸੀਂ ਮੈਨੂੰ 30-35K ਜਿਹੜੇ ਵਿਊ ਦੇ ਦਿੱਤੇ ਵਲੋਗ ਨੂੰ, ਮੈਨੂੰ ਬੜੀ ਵੱਡੀ ਗੱਲ ਆ ਇਹ ਮੇਰੇ ਲਈ, ਤੇ ਕਿ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਵਾ ਤੇ ਇੰਨੀਆਂ ਦੁਆਵਾਂ ਭੇਜੀਆਂ, ਤੇ ਅਸੀਂ ਜਦੋਂ ਤੁਹਾਡੇ ਮੈਸੇਜ ਰੀਡ ਕੀਤੇ ਨਾ, ਕਮੈਂਟ, ਤੇ ਬੜਾ ਹੀ ਵਧੀਆ ਲੱਗਾ ਸਾਨੂੰ ਵੇਖ ਕੇ ਵੀ ਤੁਸੀਂ ਇੰਨਾ ਸਾਨੂੰ ਪਿਆਰ ਕਰਦੇ ਆ, ਹਨਾ। ਤੇ ਸਭ ਤੋਂ ਵੱਡਾ ਧੰਨਵਾਦ ਤੇ kawal ਭਾਜੀ ਹੋਣਾ ਦਾ, ਜਿਨ੍ਹਾਂ ਨੇ ਸਾਨੂੰ ਨਾਲ ਨਾਲ ਲੱਗ ਕੇ ਤੇ ਸਾਨੂੰ ਦੱਸਿਆ ਕਿ ਕਿਵੇਂ ਕਿਵੇਂ ਮਤਲਬ ਸਾਰਾ ਕੁਝ ਕਰਨਾ ਵਾ ਤੇ ਵਲੋਗ ਇਸ ਤਰ੍ਹਾਂ ਬਣਾਈਦੇ ਆ, ਮੇਰੇ ਨਾਲ ਲੱਗੇ ਰਹੇ ਉਹ। ਤੇ ਸਟਾਰਟਿੰਗ ਤੋਂ ਹੀ ਉਹਨਾਂ ਨੇ ਮੈਨੂੰ ਵਲੋਗ ਬਣਾਉਣ ਮੈਨੂੰ ਕਹਿ ਤਾ ਸੀ ਕਿ ਚੱਲ ਤੂੰ, ਮਤਲਬ ਸਾਲ ਇੱਕ ਡੇਢ ਸਾਲ ਮੈਂ ਕੰਮ ਕੀਤਾ ਉਹਨਾਂ ਨਾਲ, ਉਸ ਤੋਂ ਬਾਅਦ ਮੈਂ ਆਪਣਾ ਚੈਨਲ ਬਣਾ ਲਿਆ ਵਾ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ। ਤੇ ਬਾਕੀ ਉਦੋਂ ਤੋਂ ਲੈ ਕੇ ਉਹਨਾਂ ਨੇ ਮੇਰੇ ਨਾਲ ਨਾਲ ਆਪਣੇ ਵਲੋਗ ਵੀ ਮੈਨੂੰ ਬਣਾਉਣ ਦਿੱਤੇ, ਹੁਣ ਤੱਕ ਬਣਾਉਣ ਦਿੰਦੇ ਆ ਉਹ ਮੈਨੂੰ ਵਲੋਗ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਉਹ ਵੈਸੇ ਆਪਣਾ ਵਲੋਗ ਕਿਸੇ ਨੂੰ ਬਣਾਉਣ ਨਹੀਂ ਦਿੰਦੇ ਤੇ ਉਹਨਾਂ ਨੇ ਸਿਰਫ ਮੈਨੂੰ ਹੀ ਮਤਲਬ ਇਹ ਆਗਿਆ ਜਿਹੀ ਦਿੱਤੀ ਆ ਕਿ ਚੱਲ ਤੂੰ ਬਣਾ ਲਿਆ ਕਰ। ਤੇ ਤੁਹਾਨੂੰ ਪਤਾ ਹੀ ਆ ਹਨਾ, ਮੈਂ ਕੱਲਾ ਕੱਲਾ ਹੈਗਾ ਕਮਾਉਣ ਵਾਲਾ ਤੇ ਸਾਡੇ ਘਰ ਦੇ ਵਿੱਚ ਹੋਰ ਕੋਈ ਵੀ ਇਨਕਮ ਸੋਰਸ ਨਹੀਂ ਹੈਗਾ ਤੇ ਇਹ ਸਾਰੀ ਜਿਹੜੀ ਜ਼ਿੰਮੇਵਾਰੀ ਆ ਡੈਡੀ ਜੀ ਤੋਂ ਬਾਅਦ ਮੇਰੇ ਸਿਰ ਤੇ ਆ ਗਈ ਸੀ। ਤੇ ਉਹ ਤੁਸੀਂ ਸਾਰਿਆਂ ਨੇ ਮੈਨੂੰ ਇੰਨਾ ਕੁ ਪਿਆਰ ਦਿੱਤਾ ਕਿ ਅਸੀਂ ਬੜੀ ਵਧੀਆ ਹੁਣ ਤੱਕ ਜਿਹੜਾ ਵਾ ਸਾਡਾ ਗੁਜ਼ਾਰਾ ਹੋ ਰਿਹਾ ਵਾ, ਬਹੁਤ ਵਧੀਆ ਵਾ। ਤੇ ਮੈਂ ਕਦੀ ਸੋਚਿਆ ਨਹੀਂ ਸੀ ਮੈਂ ਇੱਥੋਂ ਤੱਕ ਵੀ ਪਹੁੰਚ ਜੂੰਗਾ। ਇਹ ਸਾਰਾ ਕੁਝ kawal ਭਾਜੀ ਹੋਣਾ ਨੇ ਕਰਕੇ ਤੇ ਤੁਹਾਡੀ ਸਾਰਿਆਂ ਦੀ ਸਪੋਰਟ ਕਰਕੇ ਤੇ ਪਰਮਾਤਮਾ ਨੇ ਸਾਡੀ ਬਾਂਹ ਫੜੀ ਆ, ਪਰਮਾਤਮਾ ਦੇ ਕਰਕੇ ਹੋ ਸਕਿਆ ਵਾ। ਤੇ ਬਾਕੀ ਚਲੋ ਮੇਰੀ ਮਿਹਨਤ ਸਦਾ ਹਨਾ,
ਨਾਲੇ ਮਿਹਨਤ ਸਾਰੀ ਗੱਲਬਾਤ ਭੈਣ ਭਰਾਵਾਂ ਨਾਲ ਹੀ ਬਣਦੀ ਆ ਹਨਾ।
ਬਿਲਕੁਲ।
ਭੈਣ ਭਰਾ ਸਾਥ ਦੇਣ ਤੇ ਆਪੇ ਦਿਲ ਕਰਦਾ ਚੀਜ਼ਾਂ ਬਣਾਉਣ ਨੂੰ ਹਨਾ, ਹਰ ਇੱਕ ਕੰਮ।
ਹਰ ਇੱਕ ਕੰਮ ਨੂੰ। ਵਾਕਿਆ ਸਹੀ ਗੱਲ ਹੈ ਇਹ ਤੁਹਾਡੀ ਮੰਮੀ। ਹੁਣ ਜੇ ਮੰਨ ਲਓ ਅਸੀਂ ਵਲੋਗ ਬਣਾਉਂਦੇ ਆ, ਤੁਸੀਂ ਸਾਡੇ ਵਲੋਗਾਂ ਨੂੰ ਵੇਖਦੇ ਆ, ਤੁਸੀਂ ਕਮੈਂਟ ਕਰਦੇ ਆ ਤੇ ਸਾਨੂੰ ਹੌਸਲਾ ਮਿਲਦਾ। ਜੇ ਸਾਡੇ ਵਲੋਗ ਤੇ ਤੁਸੀਂ ਨਾ ਵੇਖੋਗੇ, ਨਾ ਕਮੈਂਟ ਕਰੋਗੇ ਤੇ ਅਸੀਂ ਕਹਿਣਾ ਵੀ ਅਸੀਂ ਬਣਾਈ ਜਾਂਦੇ ਆ ਤੇ ਸਾਡਾ ਵਲੋਗ ਹੀ ਨਹੀਂ ਕੋਈ ਵੇਖਦਾ ਹਨਾ। ਤੇ ਉਹ ਵੀ ਥੋੜ੍ਹਾ ਜਿਹਾ ਉੱਥੋਂ ਵੀ ਜਿਹੜੀ ਆ ਬੰਦਾ ਡੀਮੋਟੀਵ ਹੋ ਜਾਂਦਾ ਵਾ। ਤੇ ਮੇਨ ਗੱਲ ਆਪਾਂ ਇਹ ਕਰਦੇ ਆ ਵੀ ਜਦੋਂ ਮੈਂ ਵੀਡੀਓ ਬਣਾਈ ਸੀ ਨਾ, ਸਭ ਤੋਂ ਪਹਿਲਾਂ ਤੇ ਤੁਸੀਂ ਉਹ ਵਾਲਾ ਵਲੋਗ ਵੇਖੋ ਜਿਹੜਾ ਮੈਂ ਸਭ ਤੋਂ ਪਹਿਲੇ, ਮਤਲਬ ਪਹਿਲਾ ਬਣਾਇਆ ਸੀਗਾ ਆਪਣੀ ਮੰਮੀ ਜੀ ਦੇ ਨਾਲ, ਮੈਂ ਤੇ ਮੰਮੀ ਜੀ ਸੀ।
ਤੇ ਚੈਨਲ ਦੀ ਸ਼ੁਰੂਆਤ ਕੀਤੀ ਨਾ, ਉਦੋਂ ਬਬਲੂ ਨੇ ਪਹਿਲਾ ਵਲੋਗ ਬਣਾਇਆ ਸੀਗਾ।
ਸ਼ੁਰੂਆਤ ਕੀਤੀ। ਹਾਂ, ਤੇ ਸਭ ਤੋਂ ਪਹਿਲਾਂ ਤੁਸੀਂ ਉਹ ਵੇਖੋ, ਫਿਰ ਬਾਕੀ ਗੱਲ ਆਪਾਂ ਤੁਹਾਡੇ ਨਾਲ ਬਾਅਦ ਚ ਕਰਦੇ ਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਮੇਰੇ ਪਿਛਲੇ ਵਲੋਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਵਾਸਤੇ ਮੈਂ ਤੁਹਾਨੂੰ thank you ਕਰਦਾ ਵਾਂ। ਤੇ ਉਹਦੇ ਵਿੱਚ ਨਾ ਕਮੈਂਟ ਵੀ ਬੜੇ ਜਣਿਆਂ ਦੇ ਆਏ ਸੀ, ਆਪਣੀ ਫੈਮਿਲੀ ਨਾਲ ਇੰਟਰੋ ਕਰਾਓ। ਤੇ ਮੈਂ ਸੋਚਿਆ ਚਲੋ ਆਪਣੀ ਫੈਮਿਲੀ ਨਾਲ ਇੰਟਰੋ ਕਰਾ ਲੈਨਾ ਵਾਂ। ਤੇ ਬਾਕੀ ਪੁੱਛਣਾ ਤੁਹਾਡਾ ਸਾਰਿਆਂ ਦਾ ਬਣਦਾ ਵੀ ਆ, ਕਿਉਂਕਿ ਜਿਹੜਾ ਕੋਈ ਚੰਗਾ ਕੰਮ ਕਰੇ ਉਹਨੂੰ ਹਰੇਕ ਕੋਈ ਪੁੱਛਦਾ ਵਾ ਵੀ ਇਹ ਕੌਣ ਵਾ, ਕਿੱਥੋਂ ਆ ਹਨਾ। ਤੇ ਮੈਂ ਵਧੀਆ ਐਕਟਿੰਗ ਕੀਤੀ ਸੀ ਤੇ ਤਾਈਓ ਤੁਸੀਂ ਸਾਰਿਆਂ ਨੇ ਕਮੈਂਟ ਕੀਤੇ ਆ ਵੀ ਆਪਣੀ ਫੈਮਿਲੀ ਨਾਲ ਮਿਲਾਓ ਸਾਨੂੰ, ਇੰਟਰੋ ਕਰਾਓ ਆਪਣੀ, ਤੇ ਤੁਸੀਂ ਫੈਮਿਲੀ 'ਚ ਕੌਣ ਕੌਣ ਵਾ। ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਮੈਂ ਕਿੱਥੇ ਦਾ ਰਹਿਣ ਵਾਲਾ ਵਾਂ। ਮੈਂ ਵਾਂ ਪਿੰਡ ਮਾੜੀ ਪੰਨਵਾ ਦਾ ਰਹਿਣ ਵਾਲਾ, ਜਿਹੜਾ ਸ਼੍ਰੀ ਹਰਗੋਬਿੰਦਪੁਰ ਸਾਨੂੰ ਜਿਹੜਾ ਸ਼ਹਿਰ ਵਾ ਉਹ ਨੇੜੇ ਪੈਂਦਾ ਵਾ। ਪਿੰਡ ਮਾੜੀ ਪੰਨਵਾ ਦਾ ਕਈਆਂ ਨੂੰ ਨਹੀਂ ਵੀ ਪਤਾ ਤੇ ਉਹਨਾਂ ਨੂੰ ਅਸੀਂ ਦੱਸ ਦਈਏ, ਸਾਡੇ ਨਾ ਪਿੰਡ ਵਿੱਚ ਗੁਰਦੁਆਰਾ ਸਾਹਿਬ ਆ ਭਾਈ ਮੰਝ ਸਾਹਿਬ ਜੀ, ਇਤਿਹਾਸਿਕ ਗੁਰਦੁਆਰਾ ਵਾ। ਤੇ ਗੁਰਦੁਆਰਾ ਸਾਹਿਬ ਦੇ ਨਾਂ ਕਰਕੇ ਵੀ ਸਾਡਾ ਜਿਹੜਾ ਪਿੰਡ ਵਾ ਉਹ ਜਾਣਿਆ ਜਾਂਦਾ ਵਾ। ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਵੀ ਪਿੰਡ ਮਾੜੀ ਪੰਨਵਾ ਕਿੱਥੇ ਆ, ਉਹਨਾਂ ਨੂੰ ਫਿਰ ਕਹਿ ਦਈਦਾ ਵੀ ਭਾਈ ਮੰਝ ਸਾਹਿਬ ਗੁਰਦੁਆਰਾ ਜਿਹੜਾ ਵਾ, ਉਹ ਕੋਲ ਆ, ਤੇ ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਹਾਂਜੀ ਪਿੰਡ ਮਾੜੀ ਪੰਨਵਾ ਉਹਦੀ ਗੱਲ ਕਰ ਰਹੇ ਆ। ਤੇ ਮੇਰੀ ਫੈਮਿਲੀ ਵਿੱਚ ਇਹ ਨੇ ਮੇਰੇ ਮੰਮਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੈਂ ਵਾਂ ਤੇ ਮੇਰੀ ਸਿਸਟਰ ਆ। ਤੇ ਜਿਹੜੇ ਮੇਰੇ ਸਿਸਟਰ ਆ ਉਹ ਮੇਰੇ ਤੋਂ ਨਿੱਕੀ ਆ। ਤੇ ਮੇਰੇ ਜਿਹੜੇ ਫਾਦਰ ਆ ਉਹ ਐਕਸਪਾਇਰ ਆ। ਮੈਂ ਉਦੋਂ 10th 'ਚ ਹੁੰਦਾ ਸੀ ਜਦੋਂ ਐਕਸਪਾਇਰ ਹੋਏ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਕਾਫੀ ਅਸੀਂ ਔਖਾ ਸਮਾਂ ਕੱਟਿਆ ਤੇ ਇੱਥੇ ਤੱਕ ਮੈਨੂੰ ਮੇਰੀ ਮੰਮੀ ਜੀ ਨੇ ਲਿਆਂਦਾ। ਮੈਂ 10th ਤੋਂ ਬਾਅਦ ਪਲੱਸ 2 ਕੀਤੀ, ਪਲੱਸ 2 ਤੋਂ ਬਾਅਦ ਮੈਨੂੰ ਇਹਨਾਂ ਨੇ ਗ੍ਰੈਜੂਏਸ਼ਨ ਵੀ ਕਰਾਈ ਆ। ਤੇ ਉਹ ਸਾਰਾ ਹੀ ਜਿਹੜਾ ਵਾ ਉਹ ਮੇਰੀ ਮੰਮੀ ਜੀ ਨੇ ਮੈਨੂੰ ਹੌਸਲਾ ਦਿੱਤਾ ਵੀ ਨਹੀਂ, ਕੋਈ ਗੱਲ ਨਹੀਂ, ਤੂੰ ਕਰ, ਪੜ੍ਹ। ਤੇ ਫਿਰ ਵੀ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਉਦੋਂ ਤੋਂ ਲੈ, ਹਨਾ, ਵੀ ਸਾਨੂੰ ਇੰਨਾ ਹੌਸਲਾ ਮਿਲਿਆ, ਕਿਉਂਕਿ ਰੱਬ ਦਾ ਜਿਹੜਾ ਵਾ ਹੁਕਮ ਵਾ, ਉਹਨੂੰ ਤੇ ਆਪਾਂ ਮੰਨਣਾ ਹੀ ਸਾਨੂੰ ਪੈਣਾ, ਹਨਾ। ਵੇਖ ਲਿਆ ਵਲੋਗ? ਤੇ ਇਸ ਵਲੋਗ ਦੇ ਵਿੱਚ ਤੁਸੀਂ ਉਦੋਂ ਸਾਨੂੰ ਇੰਨੇ ਕਮੈਂਟ ਕੀਤੇ, "ਬਬਲੂ ਤੇਰੀਆਂ ਰੱਬ ਲੰਮੀਆਂ ਉਮਰਾਂ ਕਰੇ।" ਤੇ ਮੈਂ ਮੰਮੀ ਜੀ ਨੂੰ ਇਹ ਆਖਿਆ ਵੀ ਇੰਨੇ ਸਾਨੂੰ ਭੈਣ ਭਰਾ ਇੰਨਾ ਸਪੋਰਟ ਕਰਨ ਡਏ, ਇੰਨੇ ਕਮੈਂਟ ਕੀਤੇ ਆ, ਉਸ ਟਾਈਮ ਦੇ ਉੱਤੇ ਮੇਰੇ ਲਈ ਤੇ ਬੜੀ ਵੱਡੀ ਗੱਲ ਸੀਗੀ। ਤੇ ਸੱਚੀ ਤੁਸੀਂ ਬਹੁਤ ਸਾਰਾ ਸਾਥ ਦਿੱਤਾ ਵਾ, ਤੁਹਾਡੇ ਸਾਥ ਕਰਕੇ ਹੀ ਮੈਂ ਇੱਥੇ ਤੱਕ ਆ ਗਿਆ ਵਾਂ ਤੇ ਤੁਹਾਡੇ ਹੁਣ ਸਾਥ ਨਾਲ ਹੀ ਆਪਾਂ ਅੱਗੇ ਜਾਣਾ ਵਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਵੀ ਹੁਣ ਵਲੋਗ ਹੀ ਬਣਾਈਦੇ ਆ ਇਕੱਲੇ ਤੇ ਵੀਡੀਓ ਆਪਾਂ ਬੰਦ ਕਰ ਦਿੱਤੀਆਂ ਸੀ, ਹਨਾ। ਪਰ ਇਸ ਵਲੋਗ ਤੋਂ ਬਾਅਦ ਜਿਹੜਾ ਤੁਸੀਂ ਹੁਣ ਵੇਖ ਕੇ ਹਟੇ ਆ, ਇਹ ਤੋਂ ਬਾਅਦ ਅਸੀਂ ਪਹਿਲੀ ਸੀਰੀਜ਼ ਮੈਂ ਸਟਾਰਟ ਕੀਤੀ ਆਪਣੀ ਮੰਮੀ ਜੀ ਨਾਲ, ਕੁਝ ਕੁ ਮੇਰੇ ਸਾਡੇ ਨਾਲ ਹੀ ਰਲਦੀ ਮਿਲਦੀ ਸੀ, ਮਾਂ ਦੀਆਂ ਆਸਾਂ, ਹਨਾ।
ਹਾਂ।
ਤੇ ਮਾਂ ਦੀਆਂ ਆਸਾਂ ਸੀਰੀਜ਼ ਨੂੰ ਵੀ ਤੁਸੀਂ ਬੜਾ ਪਿਆਰ ਦਿੱਤਾ ਸੀ। ਉਸ ਟਾਈਮ ਦੇ ਉੱਤੇ ਤੁਸੀਂ ਮੈਨੂੰ 25 ਤੋਂ 30K ਮੇਰੀ ਉਸ ਜਿਹੜਾ ਵਾ ਪਾਰਟ ਨੂੰ, ਇੱਕ ਪਹਿਲੇ ਪਾਰਟ ਨੂੰ ਹੀ ਆ ਗਏ ਸੀ ਤੇ ਸਾਰਿਆਂ ਨੂੰ ਫਿਰ ਮੁੜ ਕੇ ਤੁਸੀਂ ਬਹੁਤ ਪਿਆਰ ਦਿੱਤਾ ਸੀ ਉਸ ਟਾਈਮ ਦੇ ਉੱਤੇ।
ਉਹ ਵੀਡੀਓ ਵੇਖ ਕੇ ਸਾਡੇ kawal ਹੋਣੀ ਵੀ ਆਏ ਸੀਗੇ ਵੀ ਬਹੁਤ ਵਧੀਆ ਲੱਗਾ ਸਾਨੂੰ ਵੀ।
ਤੇ ਯਾਰ ਉਹੀ ਗੱਲ ਨਾ ਵੀ ਵੇਖ ਲਓ ਹੁਣ ਜਿਹੜੀ ਚੀਜ਼ ਹੁਣ ਮੈਂ ਮਿਹਨਤ ਕੀਤੀ ਸੀ, ਮਿਹਨਤ ਨੂੰ ਤੇ ਸਾਰੇ ਜਾਣੇ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ ਵਾ, ਹਨਾ। ਹੁਣ ਜੇ ਬੰਦਾ ਕਹਵੇ ਵੀ ਮੈਂ ਕੁਝ ਨਾ ਕਰਾਂ, ਬੈਠਾ ਰਵਾਂ ਤੇ ਮੇਰੇ ਅੱਗੇ ਸਾਰਾ ਕੁਝ ਮਤਲਬ ਪੈਸੇ ਆਪਣੇ ਆਪ ਹੀ ਆ ਜਾਣ, ਤੇ ਉਹ ਗੱਲ ਨਹੀਂ ਨਾ ਬਣਦੀ। ਹੁਣ ਮੈਂ ਮਿਹਨਤ ਕੀਤੀ ਆ, ਠੀਕ ਆ, ਮੈਂ ਇਹ ਚੀਜ਼ ਨਹੀਂ ਵੇਖੀ ਕਿ ਮੇਰਾ ਲੋਸ ਹੋਣਾ ਵਾ, ਮੈਨੂੰ ਬਚਣਾ ਵੀ ਆ ਕੁਝ ਕਿ ਨਹੀਂ, ਮੈਂ ਖਰਚਾ ਕਰੀ ਜਾਂਦਾ ਵਾਂ, ਇਹ ਚੀਜ਼ ਨਹੀਂ ਵੇਖੀ। ਪਰ ਵੇਖ ਲਓ, ਆਟੋਮੈਟਿਕ ਹੀ ਮਤਲਬ ਜਦੋਂ ਬੰਦਾ ਆਪਣੀ ਹੈਲਪ ਆਪ ਕਰਦਾ ਨਾ, ਤੇ ਫਿਰ ਪਰਮਾਤਮਾ ਉਹਦੀ ਹੈਲਪ ਕਰਦਾ ਵਾ। ਜੇ ਮੈਂ ਆਪ ਤੁਰਿਆ ਵਾਂ ਘਰੋਂ, ਮੈਂ ਪੈਰ ਸਟੈਪ ਇੱਕ ਪੁੱਟਿਆ ਵਾ ਵੀ ਹਾਂ ਮੰਮੀ ਜੀ ਅਸੀਂ ਬਣਾਵਾਂਗੇ ਸੀਰੀਜ਼, ਅਸੀਂ ਆਪੇ ਲਿਖੀ ਸੀਰੀਜ਼, ਤੇ ਮੇਰੇ ਨਾਲ ਇੱਕ ਦੋ ਯਾਰ ਦੋਸਤ ਸੀ ਮੇਰੇ, ਉਹਨਾਂ ਨੇ ਵੀ ਸ਼ੂਟ ਕੀਤੀ ਨਾਲ ਤੇ ਉਹਨਾਂ ਨੇ ਵੀ ਮੇਰੀ ਹੈਲਪ ਕਰਾਈ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਹਨਾ। ਕਿਉਂਕਿ ਇਕੱਲੇ ਬੰਦੇ ਦੇ ਨਾਲ ਕੁਝ ਵੀ ਨਹੀਂ ਹੁੰਦਾ, ਬੰਦਾ ਇਕੱਲਾ ਕੁਝ ਨਹੀਂ ਕਰ ਸਕਦਾ। ਇਕਜੁੱਟ ਹੋ ਕੇ ਹੁਣ ਜੇ ਅਸੀਂ ਭਾਵੇਂ ਉੱਧਰ kawal ਭਾਜੀ ਹੋਣਾਂ ਘਰੇ ਵੀਡੀਓ ਬਣਾਉਂਦੇ ਆ, ਹਨਾ, ਹੁਣ ਇਕੱਲਿਆਂ ਦੇ ਕਰਕੇ ਨਹੀਂ ਹੈਗੀਆਂ, ਸਾਰੇ ਜਾਣੇ ਇਕੱਠੇ ਸਾਥ ਦਿੰਦੇ ਆ ਤੇ ਫਿਰ ਵੀਡੀਓ ਬਣਦੀ ਆ, ਫਿਰ ਉਹਨੂੰ ਐਡਿਟ ਕਰਦੇ ਆ, ਫਿਰ ਉਹਨੂੰ ਸ਼ੂਟਿੰਗ, ਹਨਾ, ਸ਼ੂਟ ਕਰਕੇ ਐਡਿਟ ਕਰਦੇ, ਫਿਰ ਅਪਲੋਡ ਕਰਦੇ ਆ ਤੇ ਤੁਹਾਡੇ ਤੱਕ ਫਿਰ ਪਹੁੰਚਦੀ ਆ, ਹਨਾ। ਤੇ ਇੱਦਾਂ ਕਰਕੇ ਇਕੱਲੇ ਬੰਦੇ ਦੇ ਨਾਲ ਨਹੀਂ ਕੁਝ ਹੁੰਦਾ, ਸਾਰੇ ਜਾਣੇ ਇਕੱਠੇ ਕੰਮ ਕਰਨ ਤੇ ਫਿਰ ਵਧੀਆ ਵਾ, ਫੇਰ ਹੀ ਜਿਹੜਾ ਵਾ ਗੱਲ ਬਣਦੀ ਆ। ਤੇ ਬਾਕੀ ਮੁੱਕਦੀ ਗੱਲ ਇਹ ਆ ਕਿ kawal ਭਾਜੀ ਹੋਣਾਂ ਨੇ ਮੇਰਾ ਸਾਥ ਉਦੋਂ ਤੋਂ ਲੈ ਕੇ ਹੁਣ ਤੱਕ ਇੰਨਾ ਕੁ ਦਿੱਤਾ ਵਾ ਵੀ ਕੁਝ ਵਰਡਸ ਨਹੀਂ ਹੈਗੇ ਸਾਡੇ ਕੋਲ ਕਹਿਣ ਨੂੰ, ਤੇ ਜਿੰਨਾ ਕੁ ਉਹਨਾਂ ਨੇ ਸਾਡਾ ਸਾਥ ਦਿੱਤਾ ਵਾ, ਹੁਣ ਤੱਕ ਉਹ ਸਾਡਾ ਸਾਥ ਦੇ ਰਹੇ ਆ। ਮੈਂ ਤੇ ਇਸ ਚੀਜ਼ ਨੂੰ ਬੜਾ ਮਤਲਬ ਵੱਡੀ ਚੀਜ਼ ਮੰਨਦਾ ਕਿ ਚਲੋ ਮੈਨੂੰ ਨਾਂਹ ਨਹੀਂ ਕਰਦੇ ਕਿਸੇ ਵੀ ਚੀਜ਼ ਨੂੰ। ਮੈਂ ਜਿੱਦਾਂ ਮਰਜ਼ੀ ਜਾ ਕੇ ਉੱਥੇ ਜਿੱਦਾਂ ਮਰਜ਼ੀ ਬਹਵਾਂ, ਖਲੋਵਾਂ, ਹਨਾ, ਰਹਿ ਵੀ ਪੈਂਦਾ ਵਾਂ ਉੱਥੇ, ਕਦੀ ਵੀ ਉਹਨਾਂ ਨੇ ਆਪਣੇ
ਜੋ ਮਰਜ਼ੀ ਖਾਓ ਪੀਓ, ਕੋਈ ਟੋਕ ਨਹੀਂ ਹੈਗੀ।
ਆਪਣੇ ਬੱਚਿਆਂ ਵਾਂਗੂ ਰੱਖਿਆ ਵਾ ਉਹਨਾਂ ਨੇ, ਤੇ ਕੋਈ ਵੀ ਉਹ ਊਚ ਨੀਚ ਨਹੀਂ ਉਹਨਾਂ ਨੇ ਕੋਈ ਚੀਜ਼ ਸਮਝੀ ਹੈਗੀ। ਤੇ ਤੁਹਾਨੂੰ ਬਾਕੀ ਤੁਸੀਂ ਵਲੋਗਾਂ ਦੇ ਵਿੱਚ ਦੇਖਦੇ ਹੀ ਆ, ਹਨਾ।
ਤੇ ਮੈਂ ਬਸ ਅੱਜ ਨਾ ਸਵੇਰ ਦਾ ਈ ਇਹ ਚੀਜ਼ ਸੋਚਣ ਡਿਆ ਵੀ ਉਦੋਂ ਉਸ ਟਾਈਮ ਦੇ ਉੱਤੇ ਆਪਾਂ ਕੀ ਸੀ ਤੇ ਹੁਣ ਸਾਨੂੰ ਸਾਡੇ ਭੈਣ ਭਰਾਵਾਂ ਨੇ ਸਾਥ ਦੇ ਕੇ ਤੇ ਸਾਨੂੰ ਇੱਥੇ ਤੱਕ ਲਿਆਂਦਾ ਵਾ। ਤੇ ਬਾਕੀ ਵੱਡੀ ਗੱਲ ਇਹ ਆ ਕਿ ਆਪਣਾ ਗਰੀਬੀ ਵਾਲਾ ਟਾਈਮ ਨਹੀਂ ਕਿਸੇ ਨੂੰ ਵੀ ਭੁੱਲਣਾ ਚਾਹੀਦਾ।
ਇੱਕ ਪਰਮਾਤਮਾ ਦਾ ਸਾਥ ਹੋਵੇ, ਹਾਂ, ਤੇ ਚਲੋ ਇੱਕ kawal ਹੋਣਾਂ ਦਾ ਤੇ ਇੱਕ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਹਨਾ।
ਜੇ ਇਸ ਤਰ੍ਹਾਂ ਹੀ ਸਾਥ ਤੁਹਾਡਾ ਰਹੂਗਾ ਨਾ, ਤੇ ਆਪਾਂ ਹੋਰ ਜਿਵੇਂ ਜਿਵੇਂ ਮੈਂ ਸੁਪਨੇ ਆਪਣੇ ਸੋਚੇ ਆ ਤੇ ਆਪਣੇ ਸੁਪਨਿਆਂ ਤੱਕ ਪਹੁੰਚ ਸਕੂੰਗਾ, ਤੇ ਉਹ ਬਸ ਇੱਕ ਤੁਹਾਡੇ ਕਰਕੇ, ਜੇ ਤੁਸੀਂ ਨਾਲ ਹੋਵੋਗੇ ਤੇ। ਤੇ ਆਪਾਂ ਬਾਕੀ ਇੱਕ ਇੱਕ ਚੀਜ਼ ਤੁਹਾਨੂੰ ਵਲੋਗ ਦੇ ਰਾਹੀਂ ਦੱਸਾਂਗੇ, ਜਿਹੜੀ ਜਿਹੜੀ ਮੈਂ ਅਚੀਵਮੈਂਟ ਜਿਹੜੀ ਆ ਉਹ ਹਾਸਲ ਕਰਦਾ ਰਹੂੰਗਾ, ਹਨਾ। ਤੇ ਬਾਕੀ ਇਹ ਆ ਕਿ ਆਪਾਂ ਇੱਕ ਗੱਲ ਹੋਰ ਦੱਸਣੀ ਆ ਕਿ ਇੱਕ ਖੁਸ਼ਖਬਰੀ ਆ ਤੁਹਾਡੇ ਸਾਰਿਆਂ ਲਈ, ਮਤਲਬ ਤੁਹਾਡੇ ਸਾਰਿਆਂ ਕਰਕੇ ਹੋਇਆ ਵਾ ਜੋ ਵੀ ਹੋਇਆ ਵਾ ਉਹ। ਬਸ ਜਲਦੀ ਆਪਾਂ ਜਿਹੜੀ ਤੁਹਾਨੂੰ ਦੱਸਾਂਗੇ ਉਹ, ਹਨਾ ਮੰਮੀ ਜੀ? ਹਨਾ? ਤੇ ਅਜੇ ਨਹੀਂ, ਅਜੇ ਇਸ ਵਲੋਗ ਵਿੱਚ ਨਹੀਂ ਦੱਸਾਂਗੇ, ਉਹ ਜਲਦੀ ਤੁਹਾਨੂੰ ਦੱਸਾਂਗੇ ਕੀ ਖੁਸ਼ਖਬਰੀ ਆ।
ਨਾਲੇ ਵਲੋਗ ਵੀ ਬਣਾਵਾਂਗੇ ਉਹਦਾ।
ਵਲੋਗ ਵੀ ਬਣਾਵਾਂਗੇ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਬਾਕੀ ਇਹ ਆ ਕਿ ਤੁਸੀਂ ਕੋਈ ਗੱਲ ਨਹੀਂ, ਗੈਸ ਕਰੋ, ਕੁਝ ਵੀ ਹੋ ਸਕਦਾ ਵਾ, ਠੀਕ ਆ। ਤੇ ਆਪਾਂ ਤੁਹਾਡੇ ਨਾਲ ਹੀ ਸਾਰਿਆਂ ਨਾਲ ਸ਼ੇਅਰ ਕਰਨੀ ਆ, ਆਪਾਂ ਕੋਈ ਲੁਕਾ ਨਹੀਂ ਰੱਖਣਾ, ਕਿਉਂਕਿ ਜੇ ਤੁਸੀਂ, ਜਿਹੜੇ ਬੰਦੇ ਨੇ ਬਾਂਹ ਫੜ ਕੇ ਤੇ ਇੰਨੀ ਲਾਗੇ ਲਿਆਂਦਾ ਹੋਵੇ, ਤੇ ਫਿਰ ਜੇ ਆਪਾਂ ਉਹਨਾਂ ਨੂੰ ਪਿੱਛੇ ਪਾ ਦਈਏ ਤੇ ਉਹ ਗੱਲ ਨਹੀਂ ਬਣਦੀ ਫਿਰ, ਹਨਾ। ਹਾਂ। ਤੇ ਮੈਂ ਏਦਾਂ ਦਾ ਕੁਝ ਵੀ ਨਹੀਂ ਕਦੀ ਸੋਚਿਆ।
ਨਾਲੇ ਹਰ ਇੱਕ ਚੀਜ਼ ਅਸੀਂ ਜਿਹੜੀ ਚੀਜ਼ ਲੈਂਦੇ, ਹਰ ਇੱਕ ਦਾ ਵਲੋਗ ਬਣਾਈ ਦਾ ਵਾ, ਹਨਾ। ਤੇ ਜਿਹੜਾ ਅੱਗੇ ਵੀ ਆਊਗਾ, ਉਹ ਜਿਹੜੀ ਚੀਜ਼ ਆਊਗੀ, ਉਹਦਾ ਵੀ
ਉਹਦਾ ਵੀ ਬਣਾਇਆ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਨਾਲੇ ਯਾਰ ਮਿਹਨਤ ਦੇ ਨਾਲ ਆਪਾਂ ਸਾਰਾ ਕੁਝ ਹਾਸਲ ਕਰਨ ਡੇ ਆਂ, ਕੋਈ ਏਦਾਂ ਦਾ ਹੈ ਨਹੀਂ ਆ ਵੀ ਆਪਾਂ ਦੋ ਨੰਬਰੀ ਦਾ, ਹਨਾ, ਕਰਕੇ ਜਾਂ ਇੱਥੋਂ ਚੀਜ਼ ਫੜ ਕੇ ਇੱਥੇ ਲੈ ਆਂਦੀ ਆ ਜਾਂ ਕੁਝ ਕਰਕੇ, ਆਪਾਂ ਆਪਣੀ ਮਿਹਨਤ ਕਰਕੇ ਕਰਨ ਡੇ ਆਂ ਤੇ ਤੁਸੀਂ ਸਾਰੇ ਜਾਣੇ ਸਪੋਰਟ ਕਰਦੇ ਆ ਤੇ ਤਾਂ ਕਰਕੇ ਹੋਣ ਡਿਆ ਵਾ ਸਾਰਾ ਕੁਝ। ਤੇ ਠੀਕ ਆ ਜੀ।
ਏਦਾਂ ਹੀ ਤੁਸੀਂ ਸਪੋਰਟ ਕਰਿਓ ਤੇ ਏਦਾਂ ਹੀ ਤੁਸੀਂ ਪਿਆਰ ਕਰਿਓ।
ਆਹੋ, ਏਦਾਂ ਜੇ ਕਰਦੇ ਰਹੋਗੇ ਨਾ ਤੇ ਫਿਰ ਆਪਾਂ ਵੀ ਤੁਹਾਡੇ ਨਾਲ ਹੀ ਜਿਹੜਾ ਵਾ ਜੁੜੇ ਰਹਿਣਾ ਵਾ ਤੇ ਆਪਾਂ ਜਿੱਥੇ ਆਪਣੀਆਂ ਬੁਲੰਦੀਆਂ ਨੂੰ ਛੂਹ ਸਕਦੇ ਆਂ, ਹਨਾ। ਬਾਕੀ ਪਰਮਾਤਮਾ ਦੇ ਕਰਕੇ ਜਿਵੇਂ ਉਹਨਾਂ ਨੇ ਜਿਵੇਂ ਜਿਵੇਂ ਲਿਖਿਆ ਹੁੰਦਾ ਵਾ, ਉਵੇਂ ਉਵੇਂ ਹੁੰਦਾ ਰਹਿੰਦਾ ਵਾ। ਤੇ ਬਾਕੀ ਠੀਕ ਆ ਜੀ, ਫਿਰ ਮਿਲਦੇ ਆਂ ਕਿਸੇ ਨੈਕਸਟ ਵਲੋਗ ਦੇ ਵਿੱਚ। ਤੇ ਇਹੋ ਦੋ ਚਾਰ ਗੱਲਾਂ ਸ਼ੇਅਰ ਕਰਨੀਆਂ ਸੀ ਤੇ ਮੈਨੂੰ ਲੱਗਾ ਕਿ ਕਰਨੀਆਂ ਚਾਹੀਦੀਆਂ ਵਾ। ਤੇ ਜਦੋਂ ਸਟਾਰਟਿੰਗ ਕੀਤੀ, ਮੈਨੂੰ ਬੜਾ ਥੋੜ੍ਹਾ ਜਿਹਾ ਨਾ ਅੱਜ ਫੇਰ ਇਹ ਚੀਜ਼ ਸੋਚ ਕੇ ਤੇ ਥੋੜ੍ਹਾ ਜਿਹਾ ਅੱਥਰੂ ਆਏ ਮਨ ਦੇ ਵਿੱਚ ਵੀ ਅਸੀਂ ਆ ਨਾ ਵੀ ਕੀ ਚੀਜ਼ ਸੀ ਉਦੋਂ ਤੇ ਹੁਣ ਤੱਕ ਅਸੀਂ ਇੱਥੇ ਤੱਕ ਆ ਗਏ ਆਂ ਤੇ ਕੀ ਮਤਲਬ ਕੀ ਕੁਝ ਅਸੀਂ ਵੇਖਿਆ ਵਾ ਰਾਹ ਦੇ ਵਿੱਚ ਤੇ ਆਪਣੀ ਜਿੰਨੀ ਵੀ ਜਰਨੀ ਆ ਬਹੁਤ ਵਧੀਆ ਰਹੀ ਆ।
ਬਾਕੀ ਕੋਈ ਨਹੀਂ, ਊਚ ਨੀਚ ਤੇ ਹੁੰਦੀ ਰਹਿੰਦੀ ਆ ਨਾ।
ਹਾਂਜੀ, ਠੀਕ ਆ ਜੀ, ਫਿਰ ਮਿਲਦੇ ਆਂ ਕਿਸੇ ਨੈਕਸਟ ਵਲੋਗ ਦੇ ਵਿੱਚ ਤੇ ਖੁਸ਼ਖਬਰੀ ਵੀ ਤੁਹਾਨੂੰ ਜਲਦੀ ਜਲਦੀ ਸੁਣਾਵਾਂਗੇ। ਥੋੜ੍ਹਾ ਟਾਈਮ ਲੱਗਣਾ ਵਾ ਤੇ ਉਹ ਤੋਂ ਬਾਅਦ ਜਿਹੜਾ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦੱਸਾਂਗੇ, ਫਿਰ ਸਾਰਿਆਂ ਨੂੰ ਦੱਸਾਂਗੇ, ਠੀਕ ਆ। ਚੰਗਾ ਜੀ, ਬਾਏ ਬਾਏ ਜੀ ਸਾਰਿਆਂ ਨੂੰ।